ਜਿਵੇਂ ਆਪਾਂ ਭੈਰਵੀ ਗਾ ਰਹੇ ਹਾਂ
ਜੀ,
ਜਿਵੇਂ ਪੰਡਤ ਖਾਨ ਸਾਹਿਬ ਲੋਕ ਜਿਹੜੇ ਹੁੰਦੇ ਸੀ, ਗੰਧਰਵ ਲੋਕ ਹੁੰਦੇ ਸੀ ਜਿਹੜੇ, ਉਹ ਇਦਾਂ ਅੰਗ ਲਾਉਂਦੇ ਹੁੰਦੇ ਸੀ।
ਵਾਹ ਵਾਹ।
ਹੁਣ ਮੀਰ ਆਲਮ ਘਰਾਣਾ ਜਿਹੜਾ ਉਹ ਲਾਉਂਦਾ। ਦੋਨਾਂ 'ਚ ਬਹੁਤ ਮਿਠਾਸ ਹੈ।
ਕਿਆ ਬਾਤ।
ਉਹ 'ਚ ਸਾਦਗੀ ਬਹੁਤ ਹੈ। ਜਿਹੜੇ ਪੰਡਤ ਘਰਾਣੇ ਹੁੰਦੇ ਆ, ਉਹ ਮਤਲਬ ਲਾ ਲਾ ਕੇ ਸੁਰ ਨੂੰ ਉਹ ਆਉਂਦੇ ਆ।
ਸ਼ਾਸਤਰੀ।
ਸ਼ਾਸਤਰੀ ਸੰਗੀਤ ਜਿਹੜੇ ਆ। ਹੁਣ ਦੂਸਰੀ ਮੀਰ ਆਲਮਾਂ ਦੇ ਜਿਹੜੇ। ਇਹ ਸਲਾਮਤ ਸਾਹਿਬ ਦੀ ਗਾਇਕੀ ਹੈ। ਤੇ ਖਾਨ ਸਾਹਿਬ ਬੜੇ ਗੁਲਾਮ ਅਲੀ ਸਾਹਿਬ ਜਾਂ ਆਸ਼ਿਕ ਅਲੀ ਖਾਨ ਸਾਹਿਬ।
ਹਾਂ।
ਦੋਨੋਂ ਇੱਕੋ ਜਿਹੀਆਂ ਨੇ।
ਕਿਆ ਬਾਤ।
ਮਤਲਬ ਅੱਜ ਕੱਲ੍ਹ ਜਿਹੜੇ ਬੱਚੇ ਗਾ ਰਹੇ ਨੇ, ਅੱਜ ਕੱਲ੍ਹ ਜਿਹੜੇ ਲੋਕ ਗਾ ਰਹੇ ਨੇ, ਉਹ ਦੋਨਾਂ ਨੂੰ ਮਿਕਸ ਕਰਕੇ ਗਾ ਰਹੇ ਨੇ।
ਦੋਨਾਂ ਨੂੰ ਮਿਕਸ ਕਰ।
ਹਾਂਜੀ, ਪੰਡਤਾਈ ਘਰਾਣਾ ਔਰ ਮੀਰ ਆਲਮ ਘਰਾਣਾ ਜਿਹੜਾ, ਉਹ ਦੋਨਾਂ ਨੂੰ ਮਿਕਸ ਕਰਕੇ ਗਾ ਰਹੇ ਨੇ। ਜਸਟ ਪੰਡਤ ਘਰਾਣੇ ਦੀ ਗਮਕ ਜਿਹੜੀ ਹੈ, ਜਿਹਨੂੰ ਮੀਂਡ ਕਹਿੰਦੇ ਆਪਾਂ, ਉਹ ਲੈ ਕੇ ਤੇ ਹਰਕਤ ਮੁਰਕੀ ਮੀਰ ਆਲਮਾਂ ਦੀ ਲੈ ਕੇ, ਉਹ ਦੋਨਾਂ ਨੂੰ ਮਿਕਸ ਕਰਕੇ
ਮਿਕਸ ਕਰਕੇ, ਵਾਹ।
ਹਾਂ। ਹੁਣ ਦੋਨਾਂ ਨੂੰ ਇਕੱਠੀ ਕਰਕੇ ਗਾਉਂਦੇ ਆ। ਕਿਉਂਕਿ ਉਦੋਂ ਜਿਹੜੇ ਘਰਾਣੇ ਸੀ, ਉਹ ਬਹੁਤ ਦੂਰ ਦੂਰ ਰਹਿੰਦੇ ਸੀ, ਕੋਈ ਗਵਾਲੀਅਰ ਘਰਾਣਾ, ਪਟਿਆਲਾ ਘਰਾਣਾ, ਹਾਂਜੀ। ਤੇ ਹੁਣ ਨੈੱਟ ਨੇ ਇੰਨਾ ਨਜ਼ਦੀਕ ਕਰਤਾ, ਬੰਦਾ ਨੈੱਟ ਤੇ ਬੈਠ ਕੇ ਸਾਰੇ ਘਰਾਣੇ ਦੀ ਗਾਇਕੀ ਸੁਣ ਸਕਦਾ ਤੇ ਸਾਰਿਆਂ ਨੂੰ ਮਿਕਸ ਕਰ ਸਕਦਾ, ਸਾਰਿਆਂ ਨੂੰ ਸੁਣ ਕੇ ਅੱਛਾ ਲੱਗਦਾ ਹੈ।
ਕਿਆ ਬਾਤ।
ਜਿਵੇਂ ਪੰਡਤ ਘਰਾਣੇ ਦੇ وچ جیہڑا اوہ ਬੋਲ ਬੋਲੇ ਜਾਂਦੇ ਆ، یا تاں کرشن ਮਹਾਰਾਜ ਜੀ ਦੇ، جی۔ یا کوئی ایداں دا برہا ਦਾ ਬੋਲ جیہڑا رکھیا جاندا اے، جی۔ ਸ਼ਾਮ ਦਾ ਰੱਖیا جاندا اے نا ہمیشہ۔ ਸ਼ਾਮਾ، ہاں۔ ਮੇਰੀ ਤੋਏ ਬਿਨ ਕਾਹੇ ਬਣੀ۔ تے ایداں ਮੀਰ ਆਲਮ ਘਰਾਣੇ ਨੇ رکھنا اے کوئی ਬੋਲ جیہڑا اوہ بڑا برہا پھکیا ہویا ਬੋਲ، ہاں۔ ہے۔ ਮੈਂ ਤਾਂ ਸੱਤ ਜਨਮਾਂ ਤੋਂ ਰਾਂਝੇ ਝਾਕਦੀ। ہاں۔ ਮੈਂ ਤਾਂ ਸੱਤ ਜਨਮਾਂ، ਜਨਮਾਂ، ہاں۔ ਮੈਂ ਤਾਂ ਸੱਤ ਜਨਮਾਂ ਤੋਂ ਰਾਂਝੇ ਝਾਕਦੀ। ہاں۔ ਵੇ ਕਾਜ਼ੀਆ ਗੁਨਾਹ ਨਾ ਕਰੀਂ।
ਵਾਹ, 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 ਵਾਹ।
ਉਹਦੇ ਵਿੱਚ ਕੀ ਹੁੰਦਾ ਐ ਵੀ ਚਾਹੇ ਬਿਰਹਾ ਉਹ